ਚੱਲ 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 ਚੱਲ, ਲਵਾ ਮਾੜਾ ਜ਼ੋਰ।
ਉਤਰੀ ਉਹ ਦੂਸਰੀ ਬਿੱਟੂ।
ਚੱਲ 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 ਚੱਲ, ਖਿੱਚਦੇ ਖਿੱਚਦੇ ਖਿੱਚਦੇ, ਚੱਲ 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 ਤੇ ਜਾ ਓਏ। ਹੋ ਗਿਆ ਜੀ ਖਾਲੀ ਐਨ, ਆ ਦੇਖ ਲਓ ਰੜਾ ਬਣਾਤਾ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਾਰਿਆਂ ਦਾ ਆਪਣੇ YouTube channel ਤੇ ਸਵਾਗਤ ਹੈ। ਉਮੀਦ ਕਰਦਾ ਸਭ ਠੀਕ ਠਾਕ ਹੋਣਗੇ। ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ। ਅੱਜ ਆਪਾਂ ਤੁਹਾਨੂੰ ਦੱਸਾਂਗੇ ਇੱਕ ਟਰਾਲੀ ਤੋਂ ਦੂਜੀ ਟਰਾਲੀ ਵਿੱਚ ਪੱਤੀ ਕਿਵੇਂ ਸ਼ਿਫਟ ਕੀਤੀ ਜਾਂਦੀ। ਸੋ ਸਾਰਾ ਪ੍ਰੋਸੈਸ ਦਿਖਾਵਾਂਗੇ, ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਇਹ ਪੱਤੀ ਹੈ, ਆ ਟਰਾਲੀ ਦੇ ਵਿੱਚ ਹੈ ਜੀ। ਇਹਨੂੰ ਆਪਾਂ ਇਸ ਟਰਾਲੀ ਵਿੱਚ ਸ਼ਿਫਟ ਕਰਨਾ। ਸਾਰਾ ਕੁਝ ਦਿਖਾਵਾਂਗੇ ਜੀ, ਵੀਡੀਓ ਨੂੰ ਪੂਰੀ ਦੇਖਿਓ। ਦੇਖ ਲਓ, ਇੱਥੇ ਆ ਜੂਗੀ ਲੋਟ। ਆ ਰੱਸਾ ਪਾ ਰਹੇ ਜੀ, ਰੱਸਾ ਟਰਾਲੀ ਦੇ ਉੱਪਰ ਨੂੰ ਕੱਢੂਗੇ ਸਾਰਾ ਇਹ।
ਚੱਲ ਆ ਗਿਆ ਮੈਂ, ਇੱਕ ਮਿੰਟ। ਉਹ ਡਾਲਾ ਤਾਂ ਫੜ ਲਓ ਯਾਰ ਕੋਈ ਆ।
ਚੱਲ ਚੱਲ
ਉਹ ਬਾਈ ਆ ਆਮਰ, ਡਾਲਾ ਫੜ ਯਾਰ।
ਡਾਲਾ ਫੜ ਅਮਰਤਾ।
ਉਹ ਬਣਾ ਲੈਣ ਦੇ ਕੋਈ ਨਾ, ਸਾਡਾ ਛੋਟਾ ਭਾਈ ਹੈ।
ਚੱਲ ਚੱਲ ਬੁੱਗੇ, ਤੂੰ ਆਪਣਾ ਕੰਮ ਕਰ ਬਾਈ। ਆ ਹੁਣ ਚਾਹ ਮਲਾ, ਫਿਰ ਮੈਂ ਜਲੂਸ ਕੱਢ ਦੂੰ ਤੇਰਾ।
ਆ ਲੈ ਲੈ।
ਡੰਡੇ ਵਾਲੀ ਕੱਢ ਲੈ।
ਰਣਦੀਪ, ਕਿੱਧਰ ਉੱਪਰ ਨੂੰ ਘੁਮਾਉਣਾ ਇਹਦੇ?
ਤੇਰੀ ਗੱਲ ਮੰਨ ਲੂੰਗਾ ਮੈਂ।
ਇਹ ਤਾਂ ਡੰਡਾ ਹੀ ਕੱਢ ਲੈ।
ਡੰਡਾ ਤੋੜਦਾ ਤੂੰ ਉਤਨਾ ਮੈਂ
ਆ ਰੱਸਾ ਜੀ, ਰੱਸਾ ਘੁਮਾ ਕੇ ਨਾ ਪੂਰੇ ਟਰਾਲੇ ਪਰ ਨੂੰ, ਫਿਰ ਆਪਾਂ ਨੇ ਜਿੰਨੇ ਵੀ ਪੱਤੀ ਆ ਟਰਾਲੇ ਵਿੱਚ ਸਾਰੀ ਦੂਜੀ ਵੀ ਸ਼ਿਫਟ ਕਰ ਦੇਣੀ ਜੀ। ਮਤਲਬ ਸ਼ਿਫਟ ਕਰਨ ਦਾ ਇਹ ਪੱਤੀ ਇੱਕ ਤੋਂ ਦੂਜੀ ਟਰਾਲੀ ਨੂੰ ਬਹੁਤ ਸੌਖਾ ਢੰਗ ਹੈ। ਹਰੇਕ ਸਾਲ ਅਸੀਂ ਆਹੀ ਕੋ ਕਰਦੇ ਜੀ। ਤੁਸੀਂ ਦੇਖ ਸਕਦੇ ਹੋ ਪੂਰੀ ਵੀਡੀਓ ਵਿੱਚ। ਬਸ ਆਹ ਰੱਸਾ ਐਂ ਪਾਉਣਾ ਜਿਵੇਂ ਪਾ ਰਿਹਾ ਰਣਦੀਪ ਬਾਈ।
ਤੂੰ ਹੱਟੇ ਮਾਰ, ਹੱਟੇ ਮਾਰ, ਹੱਟੇ ਮਾਰ।
ਓਏ ਹੈ ਤਾਂ ਨੀ ਕੋਈ ਡਾਲੇ ਲਾਗ।
ਨਹੀਂ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਜਿੰਦਰ ਪਿੰਨ ਦੇ ਉਹ।
ਉਹ ਵਿੱਚ ਹੀ ਪਾਇਆ ਉਹਨੂੰ ਉਹ ਡੰਡੇ ਨੂੰ ਖੋਲ ਕੇ ਟੱਕ ਦੇ ਵਿੱਚ ਹੀ ਫਸ ਕੇ ਟੁੱਟ ਜਾਣਾ ਉਹਨੇ।
ਹਾਂ।
ਇਹਨੂੰ ਟਰਾਲੀ ਨੂੰ ਨੇੜੇ ਲਾ ਕੇ ਨਾ ਟਰੈਕਟਰ ਕੱਢ ਲੈ,
ਨਾ ਕੋਈ ਚੱਕਰ ਕੋਈ ਨਹੀਂ।
ਹਨਾ? ਟਰੈਕਟਰ ਕੱਢ ਹੋਊਗਾ। ਕੋਈ ਨਾ, ਕੋਈ ਨਾ।
ਨਾ, ਮੈਂ ਤਾਂ ਯਾਰ ਸਿੰਪਲ ਜੀ ਬਣਾਉਂਦਾ, ਮੈਂ ਜ਼ਿਆਦਾ ਨਹੀਂ।
ਉੱਟਾ ਲਿਆ, ਉੱਟਾ ਲੱਗੂਗਾ ਟਰਾਲੀ ਨੂੰ। ਸਿੱਧੀ ਲਾ ਨਾ ਸਿੱਧੀ।
ਆ ਦੋ ਟਰਾਲੀਆਂ ਲਾਤੀਆਂ ਜੀ ਆਪਾਂ ਨੇ। ਹੁਣ ਦੇਖਿਓ ਪੱਤੀ ਇੱਕ ਟਰਾਲੀ ਤੋਂ ਦੂਜੀ ਵਿੱਚ ਕਿਹੜੇ ਲੋਡ ਸ਼ਿਫਟ ਹੁੰਦੀ।
ਥੋੜੀ ਇੱਧਰ ਕਰ ਲੈ।
ਥੋੜੀ ਕਰ ਪਰ।
ਇੰਨਾ ਨਹੀਂ ਅੱਗੇ ਦੇਣਾ। ਬੁਲਾਈ ਪ੍ਰਧਾਨ ਨੂੰ, ਬੁਲਾ ਮਾੜਾ ਜਾ। ਜਿਆਦਾ ਸਮਝ ਆ, ਉੱਧਰ ਵੀ ਦੇਖ ਲੋ।
ਕਿਆ ਹੋਇਆ ਹੁਣ?
ਆਗੇ ਕਰ ਗਿਆ ਸਤਰ ਫਤਰ।
ਨਿਕਲ ਕੇ ਆਉਣਾ, ਦੁਬਾਰਾ ਕੱਢ ਲਊ, ਕੋਈ ਨਹੀਂ।
ਰੱਸਾ
ਤੂੰ ਮਗਜ ਨਾ ਮਾਰੀ ਜਾ।
ਕਹਿ ਲੈਣ ਦੇ।
ਮੈਂ ਗੰਗੂ ਨੇ ਉਹਨੂੰ ਕਾ ਕਹੂੰਗਾ ਜਾਂ ਕਹੂੰਗਾ ਲੈ ਆ ਜਾ।
ਮੇਰੀ ਵਾਲੇ ਦੁਆ ਤਰਾ।
ਉਹ ਹਾਂ, ਕਿਆ ਹੋ ਗਿਆ ਤੈਨੂੰ? ਤੈਨੂੰ ਕੋ ਕਿਹਾ? ਹੋ ਚੱਲ। ਹਾਂ ਹਾਂ, ਤੇ ਕਿਆ ਕਹਿਣਾ?
ਤੂੰ ਵੀ ਤੂੰ ਬੜੀ ਤੂੰ ਉਹ ਬਲਾਏ।
ਚੂਚੀ ਚੂਚੀ ਕਹਿੰਦਾ। ਲੈ ਆ ਦੇਖ ਲਓ ਜੀ, ਇੱਕ ਟਰਾਲੀ ਮਾ ਤੇ ਦੂਜੀ ਵੀ ਸ਼ਿਫਟ ਆਉਂਦੀ ਪੱਤੀ। ਬਾ ਠੀਕ ਆ। ਆ ਦੇਖ ਲਓ ਜੀ, ਡਾਲਿਆਂ ਵਿੱਚ ਇੰਨਾ ਕੁ ਫਰਕ ਰੱਖਣਾ ਆਪਾਂ ਨੇ, ਜ਼ਿਆਦਾ ਨਾਲ ਨਹੀਂ ਲਾਉਣੇ। ਆ ਦੇਖਿਓ ਤੁਸੀਂ ਹੁਣ
ਉਹ ਗੱਗੂ ਰੱਸਾ ਖਿੱਚੀਆਂ।
ਕਿੱਧਰ। ਆਹਾ ਆ ਖਿੱਚੇ, ਇੱਕੋ ਹੀ ਰੱਸਾ ਖਿੱਚ, ਇੱਕੋ ਰੱਸਾ ਖਿੱਚੀ। ਆਹ ਉਹ ਆਇਆ। ਹਾਂ ਹਾਂ, ਚੱਲ ਜਾਣ ਦੇ, ਚੱਲ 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 ਬਸ। ਉਹ ਬਹੁਤ ਹੈ, ਨਾਲ ਲੱਗ ਗਿਆ ਹੁਣ ਬਸ। ਇੰਨਾ ਕੁ ਡਾਲੇ ਦਾ ਫਰਕ ਰੱਖਣਾ ਜੀ।
ਇੱਧਰ ਵੀ ਲਾ ਦੇ।
ਖੜ ਜਾ, ਖੜ ਜਾ ਇੱਕ ਮਿੰਟ।
ਆ ਉਰੀ ਰੋਕ ਲੈ, ਗਾਹ ਨਾ ਕਰੀ।
ਮੈਂ ਰੋਕ ਲਾ, ਪੂਰੀ ਰੋਕ ਲਾ।
ਵਿੱਚ ਨੂੰ ਵਾੜਾ ਇੱਥੇ ਨੂੰ।
ਇੱਟਾਂ ਰੁੜ ਅੱਗੇ ਰੁੜਨ ਦੇ। ਉਹ ਟਰੈਕਟਰ ਖੋਲ ਦੇਣਾ ਡਾਊਨ,
ਆਪ ਭੱਜ ਗਈ।
ਟਰਾਲੀ ਖੋਲ ਦੇਣੀ। ਹਾਂ,
ਟਰਾਲੀ ਖੋਲ ਦੇਣੀ।
ਮੈਂ ਕਿਤੇ ਕਰਦੀ ਓਏ।
ਤੂੰ ਕਰਦੀ ਮਣੇ।
ਜਬਾੜੇ ਮੈਂ ਆ ਗਿਆ ਉਹ। ਹੈਂ? ਉਹ ਮੂੰਹ 'ਚ ਪੈ ਗਿਆ ਉਹਦੇ। ਹਾਂ, ਉਹ ਮੂੰਹ ਦੇਖ ਜੋ ਚਿੱਟਾ ਪਿਆ ਨਾ ਜੀ, ਕਾਲਾ ਕਾਲਾ ਪਤਾ ਤੇ।
ਲਓ ਜੀ, ਹੁਣ ਦੇਖਿਓ ਪਰਾਲੀ ਇੱਧਰ ਸ਼ਿਫਟ ਹੁੰਦੀ। ਚੱਲ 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 ਚੱਲ, ਮੈਨੂੰ ਇੱਧਰ ਹੋਈ ਮੜਾ। ਚੱਲ ਚੱਲ। ਆਹ ਦੇਖ ਲਓ ਜੀ, ਆਪਣਾ ਇੱਕ ਟਰਾਲੇ ਤੋਂ ਦੂਜੇ ਵੀ ਸ਼ਿਫਟ ਹੁੰਦੀ ਆ। ਥੋੜਾ ਟਰੈਕਟਰ ਦਾ ਜ਼ੋਰ ਵੀ ਲੱਗ ਰਿਹਾ ਇੱਧਰ। ਚੱਲ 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 ਚੱਲ, ਲਵਾ ਮੜਾ ਜ਼ੋਰ।
ਉਤਰੀ ਉਹ ਦੂਸਰੀ ਮੈਨੂੰ।
ਚੱਲ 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 ਚੱਲ, ਖਿੱਚਦੇ ਖਿੱਚਦੇ ਖਿੱਚਦੇ, ਚੱਲ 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 ਚੱਲ, ਲੈ ਜਾ ਲੈ ਜਾ ਹੋਰ, ਚੱਲ ਚੱਲ ਚੱਲ। ਆਹ ਦੇਖ ਲਓ ਜੀ, ਬਾ ਇੰਨਾ ਕੁ ਕੰਮ ਹੈ, ਆਰਾਮ ਨਾਲ ਸ਼ਿਫਟ ਹੋ ਜਾਂਦੀ, ਕੋਈ ਜ਼ਿਆਦਾ ਉਹ ਨਹੀਂ ਹੈਗਾ। ਆਹ ਦੇਖ ਲਓ ਜੀ ਤੁਸੀਂ, ਹੁਣ ਇਧਰਲਾ ਖਾਲੀ ਹੋ ਗਿਆ ਆਪਣਾ ਟਰਾਲਾ, ਆ ਲੱਦ ਤਾ ਜੀ। ਆਰਾਮ ਨਾਲ ਕੱਢ ਯਾਰ, ਟਾਈਟ ਹੋ ਗਿਆ ਜੀ, ਟਾਈਟ ਹੋ ਗਿਆ, ਟਾਈਟ ਹੋ ਗਿਆ, ਜ਼ੋਰ ਮਾਰਨੇ ਕਰਕੇ ਟਾਈਟ ਹੋ ਗਿਆ। ਆ ਦੇਖ ਲਓ,
ਇਹਨੂੰ ਇੱਕ ਨੂੰ ਵੜ ਕੇ ਖੋਲ ਦੇ ਲਾਗ ਨੂੰ ਤੇ ਵੀਡੀਓ ਨਾ ਫਿਰ ਪੂਰੀ ਤੇ ਪਾ ਲੈ ਦੂਏ ਨੂੰ।
ਚੱਲ ਚੱਲ ਬਿੰਦੂ ਲੈ ਜਾ ਓਏ। ਹੋ ਗਿਆ ਜੀ ਖਾਲੀ ਐਨ। ਆ ਦੇਖ ਲਓ, ਰੜਾ ਬਣਾਤਾ।
ਮਜ਼ਾਕ ਦੀ ਗੱਲ ਨਹੀਂ ਹੈ, ਕਈ ਵਾਰ ਮੇਰੇ ਕਰਦਾ ਵੀ ਖੜਾ ਵੀ ਵਿਹਲਾ ਹੀ ਹੈ।
ਚੱਲ।
ਪ੍ਰਧਾਨ ਮਜ਼ਾਕ ਦੀ ਗੱਲ ਨਹੀਂ ਹੈ।
ਲੈ ਜਾਂਦੇ ਇਹ ਕੰਮ ਹਮ ਤਿਆਰ ਖਲੋ ਆ ਤੇ ਤੈਂ ਪੋਏ ਕਿੱਥੇ।